ਕੁੱਕੜ ਚੋਰੀ ਦੇ ਮਾਮਲੇ ਨੇ ਇਲਾਕੇ ਵਿੱਚ ਤਣਾਅ ਪੈਦਾ ਕਰ ਦਿੱਤਾ, ਜਿਸ ਕਾਰਨ ਦੋ ਧਿਰਾਂ ਵਿੱਚ ਖੂਨੀ ਝਗੜਾ ਹੋ ਗਿਆ। ਇਹ ਝਗੜਾ ਇੰਨਾ ਵੱਧ ਗਿਆ ਕਿ ਸਿਵਲ ਹਸਪਤਾਲ ਵਿੱਚ ਭਰਤੀ ਮਰੀਜ਼ਾਂ ਤੇ ਉਨ੍ਹਾਂ ਦੇ ਪਰਿਵਾਰਾਂ ਵਿੱਚ ਵੀ ਟਕਰਾਅ ਹੋਇਆ ਅਤੇ ਹਸਪਤਾਲ ਅਖਾੜਾ ਬਣ ਗਿਆ। ਜਾਣਕਾਰੀ ਅਨੁਸਾਰ ਗੁਰਦੀਪ ਸਿੰਘ ਅਤੇ ਉਸ ਦਾ ਬੇਟਾ ਸਿਵਲ ਹਸਪਤਾਲ ਵਿੱਚ ਦਾਖਲ ਸਨ। ਉਨ੍ਹਾਂ ਨੇ ਦੂਜੇ ਪਾਸੇ ਤੇ ਦੋਸ਼ ਲਗਾਇਆ ਕਿ ਉਨ੍ਹਾਂ ਦੇ ਕੇਸਾਂ ਦੀ ਬੇਅਦਬੀ ਕੀਤੀ ਗਈ ਹੈ। ਦੂਜੀ ਧਿਰ ਦਾ ਕਹਿਣਾ ਹੈ ਕਿ ਗੁਰਦੀਪ ਸਿੰਘ ਕੁੱਕੜ ਚੋਰੀ ਕਰਕੇ ਲਿਜਾ ਰਿਹਾ ਸੀ, ਜਦ ਰੋਕਿਆ ਗਿਆ ਤਾਂ ਉਸਨੇ ਹਮਲਾ ਕਰ ਦਿੱਤਾ। ਦੂਸਰੀ ਧਿਰ ਨੇ ਇੱਕ ਵੀਡੀਓ ਵੀ ਦਿਖਾਈ, ਜਿਸ ਵਿੱਚ ਕੁੱਕੜ ਚੋਰੀ ਕਰਦੇ ਲੋਕ ਨਜ਼ਰ ਆ ਰਹੇ ਹਨ। ਡਾਕਟਰ ਮਨਦੀਪ ਨੇ ਦੱਸਿਆ ਕਿ ਹਸਪਤਾਲ ਵਿੱਚ ਚਾਰ ਮਰੀਜ਼ ਲਿਆਂਦੇ ਗਏ ਸਨ। ਉਨ੍ਹਾਂ ਵਿੱਚੋਂ ਗੁਰਦੀਪ ਸਿੰਘ ਦੇ ਸੱਟਾਂ ਜ਼ਿਆਦਾ ਹੋਣ ਕਾਰਨ ਉਸ ਨੂੰ ਜਲੰਧਰ ਰੈਫਰ ਕਰ ਦਿੱਤਾ ਗਿਆ ਹੈ। ਇਸ ਸੰਬੰਧੀ ਐਸਐਚਓ ਭੂਸ਼ਣ ਕੁਮਾਰ ਨੇ ਕਿਹਾ ਕਿ ਉਨ੍ਹਾਂ ਨੂੰ ਫੋਨ ਰਾਹੀਂ ਲੜਾਈ ਬਾਰੇ ਸੂਚਿਤ ਕੀਤਾ ਗਿਆ ਸੀ। ਮੌਕੇ ਤੇ ਪਹੁੰਚ ਕੇ ਪੁਲਿਸ ਨੇ ਦੋਵੇਂ ਧਿਰਾਂ ਨੂੰ ਅਲੱਗ ਕੀਤਾ ਅਤੇ ਜ਼ਖਮੀ ਗੁਰਦੀਪ ਸਿੰਘ ਨੂੰ ਜਲੰਧਰ ਭੇਜਿਆ। ਡਾਕਟਰਾਂ ਨੇ ਸਪਸ਼ਟ ਕੀਤਾ ਕਿ ਮਰੀਜ਼ ਦੇ ਸਿਰ ਵਿੱਚ ਟਾਂਕੇ ਲਗਾਉਣ ਲਈ ਕੇਸ ਕੱਟੇ ਗਏ ਹਨ, ਜਿਸ ਕਰਕੇ ਬੇਅਦਬੀ ਦੇ ਦੋਸ਼ ਬੇਬੁਨਿਆਦ ਲੱਗਦੇ ਹਨ। ਪੁਲਿਸ ਨੇ ਹਾਲਾਤਾਂ ਨੂੰ ਕਾਬੂ ਵਿੱਚ ਕਰਕੇ ਮਾਹੌਲ ਸ਼ਾਂਤ ਕਰ ਦਿੱਤਾ ਹੈ। ਜਾਂਚ ਜਾਰੀ ਹੈ ਅਤੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਇੱਕ ਲੈਸਰੇਸ਼ਨ ਹੈਗੀ ਹੈ ਪਾਰਟੀ ਦੇ ਗੁਰਦੀਪ ਸਿੰਘ ਦੇ, ਤੇ ਦੂਜਿਆਂ ਦੇ ਅਹ, ਮਤਲਬ ਸਿੰਪਲ ਇੰਜਰੀ ਸੀ ਨੇ।
ਹਾਂ,
ਅਹ ਗੁਰਦੀਪ ਸਿੰਘ ਜੀ ਨੂੰ ਅਸੀਂ ਹਾਇਰ ਸੈਂਟਰ ਭੇਜਿਆ ਹੈ ਜੀ ਸਿਰ ਦੀ ਸੱਟ ਹੋਣ ਕਰਕੇ, ਤੇ ਉਹ ਅੰਡਰ ਇਵੈਲੂਏਸ਼ਨ ਨੇ। ਬਾਕੀ ਨੂੰ ਆਪਾਂ ਟਰੀਟ ਕਰ ਰਹੇ ਹਾਂ।
ਕੋਈ ਸੀਰੀਅਸ ਤਾਂ ਨਹੀਂ?
ਨਹੀਂ, ਉਹ ਇੱਕ ਬਸ ਗੁਰਦੀਪ ਸਿੰਘ ਅੰਡਰ ਆਬਜ਼ਰਵੇਸ਼ਨ ਹੈ।
ਅੰਡਰ ਆਬਜ਼ਰਵੇਸ਼ਨ
ਹਾਂਜੀ, ਉਹਨਾਂ ਨੂੰ ਹਾਇਰ ਸੈਂਟਰ ਭੇਜਿਆ ਜੀ, ਬਾਕੀ ਠੀਕ ਸਟੇਬਲ ਨੇ।
ਸੀ।
ਹਾਂਜੀ।
ਓਕੇ।
ਮੈਂ ਜੀ ਆਪਣੇ ਏਰੀਏ ਵਿੱਚ ਗਸ਼ਤ 'ਤੇ ਸੀਗਾ। ਮੈਨੂੰ ਇੱਕ ਸੌ ਬਾਰਾਂ ਦੇ ਮੁਲਾਜ਼ਮਾਂ ਨੇ ਫੋਨ ਕੀਤਾ ਵੀ ਦੋ ਘਰਾਂ 'ਚ ਲੜਾਈ ਹੋਈ ਹੈ ਤੇ ਸਿਵਲ ਹਸਪਤਾਲ ਦਾਖਲ ਨੇ ਤੇ ਸਿਵਲ ਹਸਪਤਾਲ ਕਾਫੀ ਹੰਗਾਮਾ ਕਰ ਰਹੀ ਇੱਕ ਪਾਰਟੀ। ਮੈਂ ਮੌਕੇ 'ਤੇ ਪੁੱਜਾ, ਦੇਖਿਆ ਤੇ ਸਿਵਲ ਹਸਪਤਾਲ ਅੰਦਰ ਕਾਫੀ ਬੰਦੇ ਜਿਹੜੇ ਸੀਗੇ ਤੇ ਵਿੱਚ ਕਈ ਬੰਦੇ ਬਾਣਾ ਵੀ ਪਾਇਆ ਸੀਗਾ ਤੇ ਰੌਲਾ ਪਾ ਰਹੇ ਸੀ। ਮੈਂ ਉਹਨਾਂ ਸਾਰਿਆਂ ਨੂੰ ਬਾਹਰ ਸਮਝਾ ਕੇ ਕੱਢਿਆ ਵੀ ਹਾਂ ਵੀ ਇੱਦਾਂ ਰੌਲਾ ਨਾ ਪਾਓ, ਇੱਦਾਂ ਦੂਜੇ ਮਰੀਜ਼ ਡਿਸਟਰਬ ਹੁੰਦੇ ਨੇ। ਮੈਂ ਬਾਹਰ ਆ ਕੇ ਇੱਥੇ ਰੌਲਾ ਪਾਉਣਾ ਸ਼ੁਰੂ ਕਰਤਾ ਵੀ ਸਾਡੇ ਨਾਲ ਪੁਲਿਸ ਜ਼ਿਆਦਤੀ ਕਰ ਰਹੀ ਹੈ।
ਹਾਂ ਹਾਂ
ਜੇ ਬਾਹਰ ਦੇਖਿਆ ਤੇ ਇੱਕ ਵੀਲ ਚੇਅਰ 'ਤੇ ਇੱਕ ਬਜ਼ੁਰਗ ਬੈਠੇ ਸੀ, ਉਹਨਾਂ ਸਿਰ 'ਤੇ ਪੱਟੀ ਬੱਝੀ ਹੋਈ ਸੀ ਤੇ ਉਹ ਵੀਲ ਚੇਅਰ 'ਤੇ ਬੈਠੇ।
ਹਾਂ
ਜਦੋਂ ਉਹਨਾਂ ਬਾਰੇ ਪੁੱਛਿਆ ਵੀ ਹਾਂ ਵੀ ਇਹ ਵੀਲ ਚੇਅਰ 'ਤੇ ਕਿਉਂ ਬਿਠਾਇਆ, ਤੇ ਡਾਕਟਰ ਸਾਹਿਬ ਨੇ ਦੱਸਿਆ ਵੀ ਇਹਨਾਂ ਸੱਟ ਹੁਣ ਜ਼ਿਆਦਾ ਹੋਣ ਕਰਕੇ ਮੈਂ ਜਿਹੜਾ ਰੈਫਰ ਕਰਤਾ ਸਿਵਲ ਹਸਪਤਾਲ ਦਾ ਤੇ ਸਿਵਲ ਹਸਪਤਾਲ ਚੱਲੇ ਆ।
ਹਾਂ ਹਾਂ।
ਇਹ ਰੌਲਾ ਪਾਈ ਜਾਂਦੇ ਸੀ। ਮੈਂ ਹੁਣ ਇਹਨਾਂ ਬਿਆਨ ਲਓ ਜੀ। ਜਿੰਨੀ ਦੇਰ ਡਾਕਟਰ ਸਾਹਿਬ ਨੇ ਸੀਰੀਅਸ ਦੇਖਦੇ ਹਾਂ ਉਹਨੂੰ ਅੱਗੇ ਜਿਹੜਾ ਸਿਵਲ ਰੈਫਰ ਕੀਤਾ ਸੀਗਾ, ਇਸ ਕਰਕੇ ਮੈਂ ਉਹਦਾ ਬਿਆਨ ਨਹੀਂ ਸੀ ਲੈ ਸਕਦਾ। ਬਾਕੀ ਜਿਹੜਾ ਹੈਗਾ ਮੈਨੂੰ ਵਾਲ ਦਿਖਾ ਰਹੇ ਸੀ ਇੱਕ ਵੀ ਹਾਂ ਵੀ ਇਹਦੇ ਇੱਕ ਵਾਲ ਜਿਹੜੇ ਹੈਗੇ ਆ ਸਾਡੇ ਗ੍ਰੰਥੀ ਸਿੰਘ ਉਹਨਾਂ ਪੱਟੇ ਆ, ਤੇ ਉਹ ਡਾਕਟਰ ਸਾਹਿਬ ਨੇ ਦੱਸਿਆ ਵੀ ਹਾਂ ਜਦੋਂ ਜ਼ਖਮ ਮੈਂ ਸਾਫ਼ ਕਰਨ ਲੱਗਾ ਵਿੱਚ ਆਉਂਦੇ ਸੀ ਤੇ ਉਹ ਵਾਲ ਕਹਿੰਦਾ ਮੈਂ ਕੱਟ ਕੇ ਉਹਨਾਂ ਨੂੰ ਫੜੂੰਗਾ। ਬਾਕੀ ਹਾਂਜੀ, ਦੇਖੋ ਜੀ, ਹੁਣ ਇਹ ਸ੍ਰੀ ਸਾਹਿਬ ਕਹਿੰਦੇ ਸਾਡੇ ਸ੍ਰੀ ਸਾਹਿਬ ਕੋਲੇ ਆ, ਇਹ ਜਿਹੜੀ ਹੈਗੀ ਆ ਤਫਤੀਸ਼ ਜਾਰੀ ਹੈ, ਅੱਗੇ ਦੇਖ ਕੇ ਜੋ ਵੀ ਜਿੱਦਾਂ ਦੀ ਕਾਰਵਾਈ ਉਹ ਕਰ ਦਾਂਗੇ।
ਬੇਅਦਬੀ ਦਾ ਕੋਈ ਮਾਮਲਾ ਤਾਂ ਨਹੀਂ ਲੱਗਦਾ? ਬੇਅਦਬੀ ਦਾ ਕੋਈ ਮਾਮਲਾ ਤਾਂ ਨਹੀਂ ਲੱਗਦਾ?